ਆ ਜਿਹੜੇ ਬਾਬੇ ਦੇਖਦੇ ਨਾ, ਜਿਹੜੇ ਮਿੰਨਾ ਮਿੰਨਾ ਹੱਸਦੇ ਨੇ, ਇਹ ਬੜੇ ਜਗਾੜੀ ਬੰਦੇ ਨੇ। ਇਹਨਾਂ ਨੇ ਨਾ ਆਹ ਵੇਖੋ, ਅਜੇ ਤੱਕ ਕਮਰਾ ਸਾਂਭ ਕੇ ਰੱਖਿਆ ਕੱਚਾ, ਤੇ ਇੱਕ ਪਾਸੇ ਇਹਨਾਂ ਨੇ ਪਾਈ ਆ ਕੋਠੀ। ਇਧਰ ਵੇਖੋ ਤੁਸੀਂ, ਠੀਕ ਹੈ? ਤੇ ਇਹ ਕਹਿੰਦੇ ਨੇ ਵੀ ਇਹ ਜਿਹੜਾ ਕੱਚਾ ਕਮਰਾ ਨਾ, ਇਹਦੇ ਵਿੱਚ ਬੜਾ ਨਜ਼ਾਰਾ। ਕਹਿੰਦੇ ਵੀ ਗਰਮੀ ਵਿੱਚ ਇਹ ਰਹਿੰਦਾ ਠੰਡਾ ਤੇ ਸਿਆਲ ਦੇ ਵਿੱਚ ਇਹ ਫੁੱਲ ਗਰਮ ਰਹਿੰਦਾ, ਤੇ ਇੰਨਾ ਵਧੀਆ ਕਮਰਾ ਏ, ਕਹਿੰਦੇ ਢਾਉਣ ਨੂੰ ਜੀ ਨਹੀਂ ਕਰਦਾ। ਜਿਹੜੇ ਜਵਾਕ ਨੇ ਉਹ ਸਗੋਂ ਲੜਦੇ ਨੇ ਵੀ ਆਪਾਂ ਢਾਈਏ ਪਰਾਂ ਕੱਚੇ ਕਮਰੇ ਨੂੰ, ਪਰ ਕਹਿੰਦੇ ਵੀ ਸਾਡਾ ਨਹੀਂ ਢਾਉਣ ਨੂੰ ਜੀ ਕਰਦਾ, ਇਹ ਸਵਰਗ ਏ ਇੱਕ ਤਰ੍ਹਾਂ ਨਾਲ। ਬਾਬਾ, ਸੱਚੀ ਇਹ ਠੰਡਾ ਰਹਿੰਦਾ?
ਸੱਚੀ ਠੰਡਾ ਰਹਿੰਦਾ ਹੈ।
ਅੱਛਾ।
ਸਿਆਲ 'ਚ ਗਰਮ ਤੇ ਗਰਮੀਆਂ 'ਚ ਬੜਾ ਠੰਡਾ।
ਹਾਂ ਤੇ ਢਾਉਣ ਨੂੰ ਜੀ ਕਿਉਂ ਨਹੀਂ ਕਰਦਾ?
ਨਹੀਂ, ਢਾਹਣ ਜੀ ਨਹੀਂ ਕਰਦਾ। ਇਹ ਘੱਟ ਘੱਟ ਇਹਨੂੰ ਪੰਤਾਲੀ ਸਾਲ ਤੋਂ ਉੱਪਰ ਹੋ ਗਏ ਪਾਏ ਨੂੰ।
ਅੱਛਾ।
ਆਵਦੇ ਹੱਥ ਨਾਲ ਇੱਟਾਂ ਕੱਢੀਆਂ ਨੇ, ਭੈਣ ਚੋਦ ਐ ਤਸੱਲੀ ਨਾਲ ਬਣਾਇਆ ਹੈ।
ਅੱਛਾ।
ਚਾਲੀ ਸਾਲ ਤਾਂ ਪੱਕੇ ਮਕਾਨ ਬਣਾਉਂਦੇ, ਉਹਦੀ ਬੁਨਿਆਦ ਕੋਈ ਨਹੀਂ।
ਹੂੰ।
ਉਹ ਉਖੜਨ ਲੱਗ ਪੈਂਦਾ ਥੱਲੋਂ।
ਹੂੰ।
ਹੈਂ?
ਹੂੰ।
ਇਹ ਵੇਖੋ, ਇੰਨੇ ਸਾਲਾਂ ਦਾ ਖੜ੍ਹਾ ਹੈ, ਛੱਤ ਉਹੀ, ਬਾਲੇ ਉਹ ਨੇ, ਗਾਡਰ ਉਹ।
ਹੂੰ। ਹੂੰ ਆ ਆਪਾਂ ਦਿਖਾ ਦਿੰਨੇ ਆ। ਬਾਬਾ ਕਹਿੰਦਾ ਵੀ ਛੱਤ ਵੀ ਉਹੀ, ਬਾਲੇ ਵੀ ਉਹੀ, ਗਾਡਰ ਵੀ ਉਹੀ ਨੇ, ਤੇ ਘੱਟੋ ਘੱਟ ਚਾਲੀ ਪੰਤਾਲੀ ਸਾਲ ਹੋ ਚੁੱਕੇ ਨੇ ਇਸ ਕਮਰੇ ਪਾਏ ਨੂੰ। ਆਹ ਕੰਧਾਂ ਮੈਂ ਤੁਹਾਨੂੰ ਦਿਖਾਉਣਾ। ਆਹ ਕੰਧ ਵੇਖੋ ਕਿੱਡੀ ਕਿੱਡੀ ਮੋਟੀ ਇਹਦੀ। ਘੱਟੋ ਘੱਟ ਕੰਧ ਨੌਂ ਇੰਚੀ ਤੋਂ ਵੀ ਜ਼ਿਆਦਾ ਮੋਟੀ ਇਹਦੀ, ਤੇ ਤੇਰਾਂ ਇੰਚੀ ਕੰਧ ਇਹਦੀ।
ਤੇਰਾਂ ਇੰਚੀ।
ਆਹ ਉੱਤੇ ਜੰਗਲੇ ਵੇਖ ਲਓ। ਇਹ ਪਹਿਲਾਂ ਜਿਹੜੇ ਪੁਰਾਣੇ ਕਮਰੇ ਜਿਹੜੇ ਬਣਦੇ ਸੀ ਨਾ, ਉਹਨਾਂ ਵਿੱਚ ਸਮਾਨ ਰੱਖਣ ਵਾਸਤੇ ਆਹ ਜੰਗਲੇ ਬਣਾਏ ਜਾਂਦੇ ਸੀ, ਜਾਂ ਦੀਵੇ ਦੂਵੇ ਬਾਲਣ ਵਾਸਤੇ। ਪਹਿਲਾਂ ਜਿਹੜੇ ਪੁਰਾਣੇ ਕਮਰੇ ਹੁੰਦੇ ਸੀ ਰਾਜਸਥਾਨ ਦੇ ਵਿੱਚ, ਤਾਂ ਹਾਲੇ ਵੀ ਇਸ ਕਲਚਰ ਦੇ ਕਮਰੇ ਹੈਗੇ ਨੇ, ਕੱਚੇ ਕਮਰੇ ਨੇ ਰਾਜਸਥਾਨ ਦੇ ਵਿੱਚ। ਪਰ ਇਹ ਫਿਰੋਜ਼ਪੁਰ ਦਾ ਇੱਕ ਪਿੰਡ ਆ ਜਵਾਏ ਸਿੰਘ ਵਾਲਾ, ਉੱਥੇ ਜਿਹੜੇ ਬਾਬੇ ਨੇ ਇਹ ਅੱਜ ਵੀ ਇਹ ਕਮਰਾ ਸਾਂਭੀ ਬੈਠੇ ਨੇ। ਤੁਸੀਂ ਦੇਖੋ, ਤੇਰਾਂ ਇੰਚੀ ਕੰਧ, ਉਹ ਵੀ ਕੱਚੀਆਂ ਇੱਟਾਂ ਦੀ। ਤੇ ਕਦੀ ਬ- ਇਹ ਬਾਬਾ ਇਹਦੀ ਛੱਤ ਨਹੀਂ ਚੋਈ?
ਨਾ ਨਾ ਨਾ, ਨਿੰਬੀ ਰੱਖੀ ਦਾ।
ਅੱਛਾ।
ਛੱਤ ਉਵੇਂ ਦੇ ਉਵੇਂ ਖੜੀ ਕਰਮਾਂ ਵਾਲੀ, ਵਧੀਆ ਐ।
ਅੱਛਾ।
ਕਿੱਡਾ ਕਿੰਨੇ ਮੀਂਹ ਆਉਂਦੇ ਨੇ, ਜ਼ਬਰਦਸਤ ਆਉਂਦੇ ਨੇ, ਦੋ ਦੋ ਘੰਟੇ ਲਗਾ ਜਾਂਦਾ ਬਾਰਿਸ਼।
ਹੂੰ। ਹੂੰ। ਹੂੰ।
ਤੇ ਕਿੰਨਾ ਗੜਾ ਪਿਆ ਹੈ ਪਿਛਲੀ ਕੇਰੀ, ਇਹ ਉਵੇਂ ਦੇ ਉਵੇਂ ਖੜੀ ਛੱਤ।
ਹੂੰ। ਅੱਛਾ।
ਹਾਂ।
ਵੀ ਚੋਂਦੀ ਨਹੀਂ ਨਾ ਵਗੀ ਕਦੀ?
ਨਾ ਨਾ।
ਠੀਕ ਹੈ। ਕਿੰਨੇ ਸਾਲ ਹੋ ਗਏ ਟੋਟਲ?
ਇਹਨੂੰ ਪੰਤਾਲੀ ਸਾਲ ਹੋ ਗਏ ਕੁੱਲ ਕਮਰੇ ਪਾਏ ਨੂੰ।
ਅੱਛਾ, ਤੇ ਉਦੋਂ ਦਾ ਇੱਕ ਵਾਰੀ ਵੀ ਫਿਰ ਉੱਤੋਂ ਕੋਈ ਚੋਇਆ ਨਹੀਂ ਇਹ?
ਚੋਇਆ ਨਹੀਂ।
ਅੱਛਾ, ਵਗਿਆ ਨਹੀਂ ਪਾਣੀ ਨਾਲ?
ਵਗਿਆ ਨਹੀਂ।
ਠੀਕ ਹੈ। ਤੇ ਢਾਉਣ ਨੂੰ ਜੀ ਨਹੀਂ ਕਰਦਾ?
ਢਾਉਣ ਜੀ ਨਹੀਂ ਕਰਦਾ, ਬਹੁਤ ਵਧੀਆ ਨਿੱਘ ਕੋਠਾ ਹੈ, ਨਿੱਘ।
ਅੱਛਾ।
ਗਰਮੀਆਂ 'ਚ ਠੰਡਾ, ਸਿਆਲ 'ਚ ਗਰਮ।
ਹੂੰ। ਹੂੰ।
ਰਜਾਈ ਭਾਵੇਂ ਉੱਤੇ ਪਾਈ ਤੇ ਭਾਵੇਂ ਨਾ ਪਾਈ ਐ ਸੁੱਖ।
ਤੇ ਜਵਾਕ ਨਹੀਂ ਕਹਿੰਦੇ ਪਾਪਾ ਢਾਹ ਦਈਏ?
ਜਵਾਕ ਤਾਂ ਕਹਿੰਦੇ ਨੇ, ਉਹ ਆਂਹਦੇ ਢਾਈਏ ਤੇ ਹੁਣ ਨਵਾਂ ਬਣਾਈ, ਹੁਣ ਰਿਵਾਜ ਕੋਈ ਨਹੀਂ ਰਹਿ ਗਿਆ ਕੱਚਿਆਂ ਦਾ।
ਕੀ ਕਹਿੰਦੇ ਨੇ? ਅੱਛਾ, ਫਿਰ ਤੁਸੀਂ ਕੀ ਕਹਿੰਦੇ ਹੋ?
ਅਸੀਂ ਕਹਿੰਦੇ ਵੀ ਅਜੇ ਦੋ ਸਾਲ ਹੋਰ ਕੱਢ ਲਈਏ।
ਹੂੰ ਦੋ ਦੋ ਸਾਲ ਕਰਦੇ ਕਿੰਨੇ ਸਾਲ ਹੋ ਗਏ ਨੇ?
ਕਿੰਨੇ ਸਾਲ ਹੋ ਗਏ ਹੈਂ,
ਹੂੰ ਅੱਛਾ, ਕਿੰਨੇ ਚਿਰ ਦੇ ਕਹਿੰਦੇ ਆਉਂਦੇ ਨੇ?
ਕਹਿਣ ਤਾਂ ਅੱਠ ਦਸ ਸਾਲ ਹੋ ਗਏ ਨੇ, ਢਾਹ ਦੀਏ ਢਾਹ ਦੀਏ। ਮੈਂ ਕਹਿੰਦਾ ਅਜੇ ਨਹੀਂ ਖੜਾ ਵਧੀਆ ਹੈਂ, ਮੈਂ ਮੇਰੀ ਉਮਰ ਖਰੇ ਇਹਦੇ ਚ ਬੀਤੇ ਦੀ।
ਅੱਛਾ। ਹੂੰ ਅੱਛਾ,
ਉਹ।
ਦੇਖੋ ਬਾਬਾ ਹੱਸਦਾ ਹੈ ਵੀ ਇਹ ਜਿਹੜਾ ਕਮਰਾ ਨਾ ਇੰਨਾ ਸੁੱਖ ਦਿੰਦਾ ਹੈ ਕਮਰਾ, ਕਹਿੰਦਾ ਵੀ ਮੇਰੀ ਉਮਰ ਤਾਂ ਇੱਥੇ ਹੀ ਬੀਤਣੀ। ਹਾਂਜੀ ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਅਸੀਂ ਕੀ ਕਹਿਣਾ, ਗੱਲ ਕਰਤੀ ਤੇਰੀ, ਇਹੋ ਗੱਲ ਹੈ ਮੈਂ ਕਰਨੀ।